ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਨੂੰ ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਲੈ ਕੇ ਆਏ ਤੁਹਾਡੇ ਵਾਸਤੇ ਕੁਝ ਅਲੱਗ ਜਿਹੇ ਕਲਰ, ਅਲੱਗ ਜਿਹੇ ਡਿਜ਼ਾਈਨ, ਪਫ ਐਂਡ ਹਾਰੀ ਆਰੀ ਦਾ ਕੰਮ ਹੈ, ਹੈਂਡ ਵਰਕ ਦਾ ਨਹੀਂ। ਇਹ ਹੈਗਾ ਹੈਗਾ ਸਿਲਕ ਪਸ਼ਮੀਨਾ, ਜਿਹੜਾ ਟੂ ਟੋਨ ਸਿਲਕ ਪਸ਼ਮੀਨਾ ਆ ਰਿਹਾ ਨਾ, ਉਹ ਹੈ। ਦੇਖੋ, ਉੱਪਰ ਇਹਦੇ ਦੋ ਟੋਨ ਵੱਜਦੀਆਂ ਨੇ, ਲੱਗਦੀਆਂ ਨੇ, ਤੇ ਨੀਚੇ ਇਹਦੇ ਕਲਰ ਅਲੱਗ ਹੁੰਦਾ। ਇਹ ਬਹੁਤ ਵਧੀਆ ਪਸ਼ਮੀਨਾ ਹੁੰਦਾ। ਤੁਸੀਂ ਵੀ ਇਦਾਂ ਦਾ ਸਰਦੀਆਂ ਦੇ ਵਿੱਚ ਇਦਾਂ ਦੀ ਆਈਟਮ ਵੇਅਰ ਕਰ ਸਕਦੇ ਹੋ। ਤੇ ਆਪਾਂ ਇਹਦੇ ਤੇ ਇੱਕ ਅਲੱਗ ਜਿਹਾ ਤੇ ਯੂਨੀਕ ਜਿਹਾ ਵਰਕ ਕਰਿਆ ਹੋਇਆ। ਵਰਕ ਇਹਦੇ ਤੇ ਹੈਗਾ ਪਫ ਦਾ, ਬਹੁਤ ਸੋਹਣੇ ਦੋ ਸੈਂਟਰ ਪੈਨਲ ਜਾਂਦੇ ਆ, ਨੀਚੇ ਸਾਈਡਾਂ ਤੇ ਛੋਟੂ ਛੋਟੂ ਜਿਹੇ ਫੁਲਾਰ ਬਣਾਏ ਹੋਏ ਆ, ਤੇ ਵਿਚਾਲੇ ਆਪਾਂ ਨੇ ਤਿੰਨ ਵੱਡੇ ਫੁਲਾਰ ਦਿੱਤੇ ਹੋਏ ਆ। ਤੇ ਫੁਲਾਰ ਦੇਖੋ ਜੀ ਤੇ ਕਲਰ ਦੇਖੋ, ਇਹਦੇ ਕਲਰ ਕੰਬੀਨੇਸ਼ਨ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਅਗਰ ਤੁਸੀਂ ਇਦਾਂ ਦੀ ਪਾਉਣਾ ਪਸੰਦ ਕਰਦੇ ਹੋ ਤਾਂ ਤੁਸੀਂ ਆਰਡਰ ਦੇ ਸਕਦੇ ਹੋ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ, ਸ਼ਾਰਟ ਵੀਡੀਓ ਤੇ ਦੇਖ ਲਿਓ ਤੁਸੀਂ ਜਾ ਕੇ ਉਹਦੇ 'ਚ। ਬੇਫਿਕਰ ਹੋ ਕੇ, ਟੈਨਸ਼ਨ ਫ੍ਰੀ ਹੋ ਕੇ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋ। ਇਹ ਟੂ ਟੋਨ ਪਸ਼ਮੀਨਾ ਹੈ ਜੀ, ਤੇ ਇਹ ਹੈਗਾ ਇਸ ਦੀ ਬਾਜੂ ਦਾ ਕੰਮ। ਦੇਖੋ, ਪਸ਼ਮੀਨਾ ਵੀ ਬਹੁਤ ਸਿਲਕ ਪਸ਼ਮੀਨਾ, ਬਹੁਤ ਵਧੀਆ ਕੰਪਨੀ ਦਾ ਪਸ਼ਮੀਨਾ ਹੈਗਾ। ਤੇ ਦੇਖੋ ਧਿਆਨ ਨਾਲ, ਇਹ ਬਾਜੂ ਦਾ ਕੰਮ ਹੈ। ਆਪਾਂ ਨੀਚੇ ਉਵੇਂ ਜਿਵੇਂ ਦੋ ਸੈਂਟਰ ਪੈਨਲ ਪਾਏ ਸੀ ਉਹ ਪਾਇਆ ਹੋਇਆ, ਤੇ ਉੱਪਰ ਆਪਾਂ ਨੇ ਛੋਟੂ ਫਲਾਰ ਦਿੱਤੇ ਹੋਏ ਆ। ਤੁਸੀਂ ਮੂਰੀ ਦਾ ਕੰਮ ਚਾਹੁੰਦੇ ਹੋ ਤਾਂ ਆਪਾਂ ਮੂਰੀ ਦਾ ਕੰਮ ਵੀ ਕਰਕੇ ਦੇ ਦਾਂਗੇ। ਤੇ ਇਸ ਤਰ੍ਹਾਂ ਦੀ ਇਹਦੀ ਪੂਰੀ ਲੁੱਕ ਆ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਬਹੁਤ ਸੋਹਣੀ ਗ੍ਰੇਸ ਆਉਂਦੀ ਹੈ। ਛੋਟੀ ਮੋਟੀ ਪਾਰਟੀ ਵਗੈਰਾ ਦੇ ਵਿੱਚ ਵੀ ਤੁਸੀਂ ਇਹਨੂੰ ਪਾ ਸਕਦੇ ਹੋ, ਤੇ ਅਦਰਵਾਈਜ਼ ਇਹ ਜਿਵੇਂ ਮਰਜ਼ੀ ਹੰਡਾਓ, ਇਹ ਜਿਹੜਾ ਵਰਕ ਹੈ ਤੁਹਾਡੇ ਸੂਟ ਦੇ ਨਾਲ ਹੀ ਹੰਡੂਗਾ। ਕੋਈ ਇਹਦੀ ਪੱਟੇ ਜਾਣ ਦੀ ਜਾਂ ਉਧੜਨ ਦੀ ਐਦਾਂ ਦੀ ਕੋਈ ਵੀ ਕੰਪਲੇਨ ਨਹੀਂ ਆਉਂਦੀ, ਨਾ ਹੀ ਅੱਜ ਤੱਕ ਆਈ ਹੈ। ਤੇ ਚਲੋ ਜੀ, ਦਿਖਾਉਣੀ ਆ ਤੁਹਾਨੂੰ ਅਗਲਾ ਸੂਟ। ਇਹ ਆ ਗਿਆ ਆਪਣਾ ਦੂਜਾ ਸੂਟ। ਇਹ ਸੂਟ ਬਣਿਆ ਹੋਇਆ ਪਿਓਰ ਪਸ਼ਮੀਨੇ ਤੇ, ਇਹ ਸਿਰਫ ਪਸ਼ਮੀਨਾ। ਦੇਖੋ, ਆਪਣੀਆਂ ਚਿੱਟਾਂ ਵਾਲੀ ਵਰਕਰ ਦੀਆਂ ਹਜੇ ਲਾਈਆਂ ਹੋਈਆਂ ਪਈਆਂ ਨੇ। ਇਹ ਹੈਗਾ ਸਿਰਫ ਪਸ਼ਮੀਨੇ ਤੇ। ਇਹ ਆਪਾਂ ਨੂੰ ਮੇਰੇ ਕਸਟਮਰ ਨੇ ਕੱਪੜਾ ਦਿੱਤਾ ਸੀ ਆਪਦਾ, ਇਹ ਆਪਾਂ ਤਿਆਰ ਕਰਕੇ ਦਿੱਤਾ ਪਸ਼ਮੀਨੇ ਤੇ। ਇਹ ਵੀ ਇਹ ਪਸ਼ਮੀਨੇ ਤੇ ਬਹੁਤ ਵਧੀਆ ਬਣਦਾ। ਇਸ ਤਰ੍ਹਾਂ ਬਹੁਤ ਸੋਹਣਾ ਪਸ਼ਮੀਨਾ ਇਹ ਪਸ਼ਮੀਨਾ ਤੁਸੀਂ ਆਪਦਾ ਦੇਖ ਲਿਓ। ਆਪਾਂ ਜੇ ਲਾਵਾਂਗੇ ਤਾਂ ਆਪਾਂ ਵਧੀਆ ਹੀ ਪਸ਼ਮੀਨਾ ਲਾ ਕੇ ਦੇਵਾਂਗੇ। ਇਹ ਵੀ ਬਹੁਤ ਸੋਹਣਾ ਪਸ਼ਮੀਨਾ। ਇਹ ਕਰਿਆ ਹੋਇਆ ਸਿਰਫ ਆਰੀ ਦਾ ਕੰਮ, ਆਰੀ ਦੇ ਵਿੱਚ ਕਲਰ ਪਾ ਕੇ ਕੰਮ ਕੀਤਾ ਹੋਇਆ ਆਪਣਾ। ਤੇ ਕੰਮ ਦੇਖੋ ਆਪਣਾ ਕਿੱਡਾ ਨੀਟ ਐਂਡ ਕਲੀਨ ਹੈ। ਗਲੇ ਦੇ ਉੱਤੇ ਆਪਾਂ ਬੀ ਸ਼ੇਪ ਦਾ ਵਰਕ ਦਿੱਤਾ ਹੋਇਆ, ਬੀ ਸ਼ੇਪ ਬਣਾਇਆ ਹੋਇਆ ਗਲਾ। ਉਸ ਤੋਂ ਬਾਅਦ ਦੋ ਸੈਂਟਰ ਪੈਨਲ ਜਾਂਦੇ ਆ, ਇੱਥੇ ਛੋਟੇ ਛੋਟੇ ਫਲਾਰ ਪਾਏ ਹੋਏ ਆ ਸਾਰੇ ਵਿਚਾਲੇ। ਇਹ ਫਲਾਰ ਜੇ ਤੁਸੀਂ ਇਸ ਨੂੰ ਹੈਵੀ ਕਰਨਾ ਚਾਹੁੰਦੇ ਹੋ ਤਾਂ, ਜੇ ਤੁਸੀਂ ਭਾਰੇ ਹੋ ਤਾਂ ਇਹ ਫਲਾਰ ਤੁਸੀਂ ਇੱਕ ਇੱਕ ਇੱਥੇ ਸਾਈਡ ਤੇ ਵੀ ਲੈ ਸਕਦੇ ਹੋ ਘੇਰੇ ਤੱਕ।
ਅਗਰ ਤੁਸੀਂ ਹਲਕ ਹੌਲੇ ਹੋ ਤਾਂ ਫਿਰ ਤੁਸੀਂ ਇਸ ਤਰ੍ਹਾਂ ਹੀ ਲੈ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਭਾਰੇ ਹੋ ਤਾਂ ਤੁਸੀਂ ਸਾਈਡ ਤੇ ਇੱਕ ਇੱਕ ਫਲਾਰ ਤੁਹਾਨੂੰ ਇੱਥੋਂ ਤੱਕ ਆਪਾਂ ਦੇ ਦਾਂਗੇ, ਉੱਪਰ ਤੱਕ ਵੀ ਦੇ ਦਾਂਗੇ ਤੇ ਚੌਕਾਂ ਤੱਕ ਚਾਹੁੰਦੇ ਹੋ ਤਾਂ ਆਪਾਂ ਚੌਕਾਂ ਤੱਕ ਵੀ ਤਿੰਨ ਫਲਾਰ ਦੇ ਦਾਂਗੇ ਤੁਹਾਨੂੰ, ਦੋ ਵੀ। ਤੁਸੀਂ ਇਸ ਤੋਂ ਵੀ ਹਲਕਾ ਚਾਹੁੰਦੇ ਹੋ ਤਾਂ ਤੁਸੀਂ ਆਹ ਦੋ ਸੈਂਟਰ ਪੈਨਲ ਪਵਾ ਕੇ, ਗਲੇ ਦਾ ਪਵਾ ਕੇ ਤੇ ਵਿਚਾਲੜੇ ਫਲਾਰ ਕੱਟ ਸਕਦੇ ਹੋ। ਬਹੁਤ ਸੋਹਣੀ ਆਈਟਮ ਬਣੀ ਹੋਈ ਆ, ਆਰੀ ਤੇ ਵੀ ਬਹੁਤ ਸੋਹਣੀ ਚੀਜ਼ ਬਣਦੀ ਹੈ। ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ, ਨਾ ਉਧੜੂਗਾ ਨਾ ਕੁਛ ਇਹਨੂੰ ਹੋਊਗਾ। ਜਿੱਦਾਂ ਤੁਸੀਂ ਸੂਟ ਹੰਢਾਓਗੇ ਪੂਰੇ ਸੂਟ ਦੇ ਨਾਲ ਹੀ ਇਹਨੇ ਹੰਡਣਾ, ਚਾਹੇ ਦੋ ਸਾਲ, ਤਿੰਨ ਸਾਲ, ਚਾਰ ਸਾਲ, ਜਿੰਨਾ ਮਰਜ਼ੀ ਪਾਈ ਜਾਇਓ। ਜਿਹੜੀਆਂ ਬੁਟੀਕ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਜੀ ਅਲੱਗ ਹੁੰਦੀਆਂ ਨੇ, ਇਹ ਕਿਸੇ ਨਾਲ ਮੈਚ ਨਹੀਂ ਕਰਦੀਆਂ। ਤੁਸੀਂ ਕਿੰਨਾ ਟਾਈਮ ਮਰਜ਼ੀ ਸੂਟ ਨੂੰ ਰੱਖ ਲਓ, ਸੂਟ ਬਹੁਤ ਸੋਹਣੀ ਉਹ ਉਦਾਂ ਹੀ ਰਹਿੰਦਾ ਵੀ ਅੱਜ ਹੀ ਬਣਾਇਆ ਗਾ, ਕਿਉਂਕਿ ਇਹਨਾਂ ਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ ਤੇ ਬਹੁਤ ਸੋਹਣੀਆਂ ਚੀਜ਼ਾਂ ਬਣਦੀਆਂ ਨੇ ਬੁਟੀਕ ਵਾਲੀਆਂ। ਅਗਰ ਤੁਸੀਂ ਇਹ ਵੀ ਪਸੰਦ ਕਰਦੇ ਹੋ ਤਾਂ ਮੈਨੂੰ ਆਰਡਰ ਦੇ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਦਿਖਾਉਣੇ ਤੁਹਾਨੂੰ ਅਗਲਾ ਸੂਟ। ਇੱਕ ਹੋਰ ਆ ਗਿਆ ਜੀ ਆਪਣੇ ਕੋਲੇ, ਹਜੇ ਚਿੱਟਾਂ ਆਪਣੀਆਂ ਪੱਟਣ ਵਾਲੀਆਂ ਨੇ। ਇਹ ਪਸ਼ਮੀਨਾ ਤੇ ਇਹ ਪਸ਼ਮੀਨਾ ਅਲੱਗ ਹੈ, ਤੁਹਾਨੂੰ ਦਿਖਾਉਣੇ ਆ ਆਪਾਂ। ਪਸ਼ਮੀਨੇ ਬਹੁਤ ਤਰ੍ਹਾਂ ਦੇ ਆਉਂਦੇ ਆ ਜੀ। ਇਹ ਪ੍ਰੀਮੀਅਮ ਰਾਮਟੈਕਸ ਦਾ ਹੈ, ਪ੍ਰੀਮੀਅਮ ਰਾਮਟੈਕਸ ਦਾ। ਇਹ ਵੀ ਬਹੁਤ ਵਧੀਆ ਪਸ਼ਮੀਨਾ, ਉਹ ਵੀ ਬਹੁਤ ਵਧੀਆ। ਤੁਸੀਂ ਆਪਦਾ ਦੇਖ ਕੇ ਜੀ, ਇਹ ਵੀ ਮੈਨੂੰ ਕਸਟਮਰ ਨੇ ਆਪਦਾ ਲੈ ਕੇ ਦਿੱਤਾ ਸੀ। ਪਸ਼ਮੀਨੇ ਬਹੁਤ ਤਰ੍ਹਾਂ ਦੇ ਆਉਂਦੇ ਆ, ਮਹਿੰਗੇ ਸਸਤੇ, ਜਿਹੋ ਜੇ ਤੁਸੀਂ ਆਪਾਂ ਆਪਦੀ ਕਪੈਸਿਟੀ ਦੇਖ ਕੇ ਲੈਣਾ ਹੁੰਦਾ। ਦੇਖੋ ਪਹਿਲਾਂ ਤੁਹਾਨੂੰ ਪਸ਼ਮੀਨੇ ਬਾਰੇ ਜਾਣਕਾਰੀ ਦਿੰਦੇ ਆਪਾਂ। ਦੇਖੋ ਇਹ ਪਸ਼ਮੀਨੇ ਦੇ ਪਸ਼ਮੀਨੇ ਦੇ ਕਲਰ ਸੇਮ ਹੈ, ਪਰ ਫਰਕ ਦੇਖੋ ਕਿੰਨਾ ਹੈ, ਠੀਕ ਹੈ ਜੀ। ਇਹ ਅਲੱਗ ਪਸ਼ਮੀਨਾ ਤੇ ਇਹ ਅਲੱਗ ਪਸ਼ਮੀਨਾ, ਬਹੁਤ ਵਧੀਆ ਪਸ਼ਮੀਨਾ ਇਹ ਵੀ। ਇਹਦੇ ਤੇ ਆਪਾਂ ਨੇ ਦਿੱਤਾ ਹੋਇਆ ਥੋੜਾ ਹੈਵੀ ਕੰਮ, ਬੂਟਾ ਆਪਾਂ ਗਲੇ ਤੱਕ ਦਿੱਤੇ ਹੋਏ ਨੇ, ਦੋ ਤਿੰਨ ਦੋ ਤਿੰਨ ਦੋ। ਸਾਰੀ ਸ਼ਰਟ ਤੇ ਬਹੁਤ ਸੋਹਣਾ ਹੈਵੀ ਕੰਮ ਹੁੰਦਾ ਇਹ। ਤੇ ਕੰਮ ਦੇਖੋ ਜੀ, ਕਲਰ ਪਾ ਪਾ ਕੇ ਨਾ ਫੇਰ ਕੰਮ ਕੀਤਾ ਹੋਇਆ, ਸ਼ੇਡ ਵਰਕ ਕੀਤਾ ਹੋਇਆ ਇਹਦੇ 'ਚ। ਦੇਖੋ ਸਿੰਗਲ ਸਿੰਗਲ ਕੰਮ ਕੀਤਾ ਹੋਇਆ, ਸ਼ੇਡ ਵਰਕ ਹੈ ਸਾਰੇ ਤੇ, ਧਿਆਨ ਨਾਲ ਦੇਖੋ। ਤੇ ਕਲਰ ਦੇਖੋ ਕਿੰਨੇ ਸੋਹਣੇ, ਕਲਰ ਕੰਬੀਨੇਸ਼ਨ ਦੀ ਤੁਹਾਨੂੰ ਕੋਈ ਕੰਪਲੇਨ ਨਹੀਂ ਹੋਊ, ਕੱਪੜੇ ਦੀ ਕੰਪਲੇਨ ਨਹੀਂ ਹੋਊ। ਜੇ ਮੈਥੋਂ ਲਵੋਗੇ ਤਾਂ ਤੁਹਾਡੇ ਕਲਰ ਜਿਵੇਂ ਕੋਈ ਕਈ ਵਾਰ ਕਹਿ ਦਿੰਦੇ ਆ ਵੀ ਨਿਕਲ ਜਾਂਦਾ ਹੈ, ਜਾਂ ਵੀ ਜਿਹੜੇ ਕਲਰ ਆਪਾਂ ਵਰਕ ਕਰਵਾਉਣੇ ਆ ਉਹ ਰੀਲਾਂ ਦੇ ਕਲਰ ਨਿਕਲ, ਇਦਾਂ ਦਾ ਕੁਛ ਨਹੀਂ ਹੁੰਦਾ। ਕਲਰ ਕੰਬੀਨੇਸ਼ਨ ਤੇ ਕੱਪੜੇ ਆਪਣੀ ਫੁੱਲ ਗਾਰੰਟੀ ਹੋਊਗੀ ਤੇ ਵਰਕ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ। ਤੁਸੀਂ ਇਸ ਤਰ੍ਹਾਂ ਦਾ ਜਿੱਦਾਂ ਮਰਜ਼ੀ ਮੈਥੋਂ ਵਰਕ ਕਰਵਾ ਸਕਦੇ ਹੋ, ਆਰਡਰ ਦੇ ਸਕਦੇ ਹੋ। ਜੇ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ ਰੇਟ ਬਾਰੇ ਤਾਂ ਰੇਟ ਵੀ ਤੁਸੀਂ ਪੁੱਛ ਸਕਦੇ ਹੋ। ਤੇ ਇਹ ਆ ਗਿਆ ਆਪਣੀ ਬਾਜੂ ਦਾ ਵਰਕ, ਬਹੁਤ ਸੋਹਣਾ ਬਾਜੂ ਦਾ ਵਰਕ ਕਰਿਆ ਹੋਇਆ, ਹੈਵੀ ਬੂਟਾ ਪਾਇਆ ਹੋਇਆ ਬਾਜੂ ਤੇ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ। ਅਗਰ ਤੁਸੀਂ ਇਦਾਂ ਦਾ ਚਾਹੁੰਦੇ ਹੋ ਤੇ ਇਦਾਂ ਦਾ ਵੀ ਮੈਥੋਂ ਕਰਵਾ ਸਕਦੇ ਹੋ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। Bye bye.